ਬਾਈ ਜੀ, ਵੀਰ ਭਰ ਕੇ ਬੇਨਤੀ ਹੈ ਵੀ ਇਹ ਵੀਡੀਓ ਸਕਿੱਪ ਨਾ ਕਰਿਓ, ਕਿਉਂਕਿ ਕਿਸੇ ਪਰਿਵਾਰ ਦੇ ਜਜ਼ਬਾਤਾਂ ਦੇ ਨਾਲ ਇਹ ਵੀਡੀਓ ਜੁੜੀ ਹੋਈ ਹੈ। ਇੱਕ ਵੀਰ ਜੋ ਕਿ ਚਿੱਟਾ ਕੁੜਤਾ ਪਜਾਮਾ ਉਹਨੇ ਪਾਇਆ ਹੋਇਆ ਹੈ, ਸਕਾਈ ਬਲੂ ਕਲਰ ਦੀ ਉਹਨੇ ਪੱਗ ਬੰਨੀ ਹੋਈ ਹੈ। ਕੱਲ ਉਹ ਸ਼ਾਮ ਨੂੰ ਛੇ ਵਜੇ ਮੂਸਾ ਚੁੰਗੀ ਦੇ ਕੋਲੇ ਦੇਖਿਆ ਗਿਆ। ਉਸ ਤੋਂ ਬਾਅਦ ਨਾ ਤਾਂ ਉਹ ਘਰੇ ਗਿਆ ਤੇ ਨਾ ਉਸਦਾ ਕੋਈ ਅਤਾ ਪਤਾ ਲੱਗ ਰਿਹਾ, ਨਾ ਉਹ ਕਿਸੇ ਹੋਰ ਆਪਦੇ ਦੋਸਤ ਮਿੱਤਰ ਕੋਲੇ ਗਿਆ, ਨਾ ਕਿਸੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਗਿਆ। ਕਿਉਂਕਿ ਆਪਾਂ ਵੀ ਜਾਣਦੇ ਹਾਂ ਆਪਾਂ ਆਪਣੇ ਪਰਿਵਾਰ ਨੂੰ ਕਿੰਨਾ ਪਿਆਰ ਕਰਦੇ ਹਾਂ ਤੇ ਉਹਦੇ ਪਰਿਵਾਰ ਵਾਲੇ ਉਹਨੂੰ ਵੀ ਕਿੰਨਾ ਪਿਆਰ ਕਰਦੇ ਆ। ਵੀਰ ਬਣ ਕੇ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਮਾਂ ਪਿਓ ਉਹਦੇ ਬੱਚੇ ਦੇ ਉਡੀਕਦੇ ਪਏ ਨੇ, ਉਹਦੀ ਘਰਵਾਲੀ ਉਹਨੂੰ ਉਡੀਕਦੀ ਪਈ ਹੈ ਜਾਂ ਉਹਦੇ ਬੱਚੇ ਉਹਨੂੰ ਉਡੀਕਦੇ ਪਏ ਹੈ, ਤਾਂ ਉਹ ਛੇਤੀ ਤੋਂ ਛੇਤੀ ਉਹਦੇ ਆਪਦੇ ਘਰ ਪਹੁੰਚ ਸਕੇ। ਵੀਰ ਬਣ ਕੇ ਵੀ ਇੰਨੀ ਕੁ ਕਿਰਪਾ ਜ਼ਰੂਰ ਕਰੋ ਕਿ ਜਿੱਥੇ ਤੁਹਾਨੂੰ ਇਹ ਵੀਰ ਮਿਲਦਾ ਹੈ, ਨਾਲ ਅਸੀਂ ਵੀਡੀਓ ਸ਼ੇਅਰ ਕਰ ਰਹੇ ਹਾਂ ਤੇ ਇਹਦੇ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ ਹੈ, ਇਹ ਨੰਬਰ ਤੇ ਕੰਟੈਕਟ ਕਰੋ ਤੇ ਇਹ ਵੀਰ ਦੀ ਇਤਲਾਹ ਦਿਓ।